ਆਪਣੇ ਬੱਚਿਆਂ ਨੂੰ ਮਿਲੂਗੀ। ਤਿੰਨ ਕੁ ਦਿਨ ਪਹਿਲਾਂ ਸਾਨੂੰ ਸਟੇਸ਼ਨ ਦੇ ਬਾਹਰ ਮਿਲੀ ਸੀ ਮਾਤਾ।
ਆ ਮੇਰਾ ਸਾਹਮਣੇ।
ਤੈਨੂੰ ਹਰ ਵਾਰੀ ਪਹਿਲੇ ਦਿੱਲੀ ਵੀ ਦਸ ਦਿਨ ਲੱਭਦੇ ਰਹੇ ਤੈਨੂੰ।
ਅੱਗੋਂ ਨੀ ਜਾਵਾਂਗੀ।
ਇਹਨੂੰ ਚੇਤੇ ਨਹੀਂ ਰਹਿਣੀ ਵੀ ਮੈਂ ਕਿਹਾ ਸੀ ਤੁਹਾਨੂੰ ਵੀ ਮੈਂ ਗਾਂਹ ਤੋਂ ਨਹੀਂ ਕਰਾਂਗੀ। ਇਹਨੂੰ ਪਿਛਲੀਆਂ ਗੱਲਾਂ ਪੁੱਛ ਕੇ ਜਦੋਂ ਇਹਨੂੰ ਚੇਤੇ ਨਹੀਂ, ਇਹ ਬਿਮਾਰੀ ਆ। ਸਟੇਸ਼ਨ ਦੇ ਬਾਹਰ ਇੱਕ ਭੈਣ ਘੁੰਮਦੀ ਆ ਵੀ ਚੰਗੇ ਘਰੋਂ ਲੱਗਦੀ ਆ, ਆਪਣਿਆਂ ਤੋਂ ਵਿਛੜੀ ਲੱਗਦੀ ਆ, ਪਰ ਤੁਹਾਡੀਆਂ ਸ਼ੇਅਰ ਕੀਤੀਆਂ ਵੀਡੀਓ ਸਦਕਾ ਅੱਜ ਮਾਂ ਆਪਣੇ ਬੱਚਿਆਂ 'ਚ ਚੱਲੀ ਆ। ਤੇਰਾ ਬੇਟਾ ਤੈਨੂੰ ਕਿੰਨਾ ਪਿਆਰ ਕਰਦਾ, ਤੂੰ ਘਰੋਂ ਕਾਹਤੋਂ ਆਉਂਦੀ ਆ?
ਮੇਰੀ ਗਲਤੀ ਹੈ ਸਾਰੀ।
ਜਾਣਾ ਫੇਰ ਮੁੰਡੇ ਨਾਲ?
ਹਾਂ।
ਭੇਜ ਦਈਏ? ਚੱਲ ਠੀਕ ਆ।
ਪੈ ਗਿਆ ਪੈ ਗਿਆ ਸੀ।
ਕਾਹਦਾ ਦੌਰਾ ਪੈ ਗਿਆ ਸੀ?
ਪੈਂਦਾ ਏ।
ਘਰ ਕਿੱਥੇ ਤੁਹਾਡਾ?
ਹਾਂਜੀ।
ਘਰ ਕਿੱਥੇ ਹੈ?
ਘਰ ਦੁੱਗਰੀ।
ਦੁੱਗਰੀ ਘਰ ਚਲੇ ਜਾਓ।
ਉੱਥੇ ਚੱਲੀ ਆ।
ਨਹੀਂ ਛੱਡਿਆ ਵਾ?
ਹੈਂ?
ਘਰ ਛੱਡਿਆ ਵਾ?
ਛੱਡੋ।
ਕਿੱਥੇ ਘਰ, ਕਿਹੜੇ ਫੇਸ 'ਚ ਹੈ?
ਸੰਨੀ ਅਮ ਜਿਹਨੂੰ ਮੰਤਰੀ ਕਹਿੰਦੇ ਨੇ ਨਾ।
ਨੰਬਰ ਹੈਗਾ ਘਰ ਦਾ? ਨੰਬਰ, ਮੋਬਾਈਲ ਨੰਬਰ ਹੈਗਾ?
ਹੈ?
ਘਰ ਦਾ ਮੋਬਾਈਲ ਨੰਬਰ?
ਸਾਰਾ ਸਾਡੀ ਫੈਕਟਰੀ ਸਾਹਮਣੇ।
ਕਦੋਂ ਤੋਂ ਘਰ ਕਦੋਂ ਤੋਂ ਨਹੀਂ ਗਏ ਤੁਸੀਂ?
ਹੈ?
ਕਿੰਨੇ ਦਿਨ ਹੋ ਗਏ ਘਰ ਨਹੀਂ ਗਏ?
ਇਹ ਤਿੰਨ ਦਿਨ ਹੋ ਗਏ ਨੇ ਘਰ ਨਹੀਂ ਗਈ।
ਬੱਚੇ ਤੁਹਾਡੇ?
ਬੱਚੇ ਮੇਰੇ ਇੱਕ ਗਿਆ ਹੈ ਅਮਰੀਕਾ।
ਹਾਂ।
ਇੱਕ ਗਿਆ, ਇੱਕ ਮੇਰੇ ਕੋਲ ਹੈ।
ਕੀ ਨਾਮ ਉਹਦਾ?
ਸੰਨੀ।
ਅੱਛਾ, ਤੇ ਅਮਰੀਕਾ ਵਾਲੇ ਦਾ ਕੀ ਨਾਮ ਹੈ?
ਉਹਦਾ ਨਾਂ ਜੋਨੀ।
ਅੱਛਾ, ਤੇ ਤੀਜਾ ਬੱਚਾ ਕੀ ਤੁਹਾਡਾ, ਕੁੜੀ ਮੁੰਡਾ?
ਕੁੜੀ।
ਉਹ ਵਿਆਹੀ ਹੈ?
ਵਿਆਹੀ ਹੈ।
ਤੇ ਤੁਹਾਡੇ ਹਸਬੈਂਡ?
ਉਹ ਖਤਮ ਹੋ ਗਏ।
ਅੱਛਾ।
ਕਾ ਖਾਲਸਾ, waheguru ਜੀ ਕੀ ਫਤਿਹ ਜੀ। ਅੱਜ ਇਹ ਮਾਂ ਆਪਣੇ ਬੱਚਿਆਂ ਨੂੰ ਮਿਲੂਗੀ। ਕੱਲ ਨੂੰ ਸਾਨੂੰ ਤਿੰਨ ਕੁ ਦਿਨ ਪਹਿਲਾਂ ਸਾਨੂੰ ਸਟੇਸ਼ਨ ਦੇ ਬਾਹਰ ਮਿਲੀ ਸੀ ਮਾਤਾ। ਆਹ ਕੌਣ ਆ?
ਆ ਮੇਰਾ ਸਾਹਮਣੇ।
ਲੱਗ ਗਿਆ ਪਤਾ? ਕਾਹਦੇ ਗਈ ਹੈ?
ਪਤਾ ਨਹੀਂ ਚੱਲਿਆ।
ਮਾਸੀ ਪਾਠ ਦੀ
ਕਹਿੰਦੇ ਪਤਾ ਨਹੀਂ ਚੱਲਿਆ।
ਕੌਣ ਦਾ?
ਹੁਣ ਕਿੱਥੇ ਲੱਗ
ਦਵਾਈ ਠੀਕ ਰਹਿਣਾ, ਦਵਾਈ ਇਹ ਤਾਂ ਨਾ ਜਾਇਆ। ਮੈਂ ਤੈਨੂੰ ਕਿੰਨੀ ਵਾਰੀ ਸਮਝਾਇਆ ਮੈਂ।
ਅੱਗੋਂ ਨੀ ਜਾਵਾਂਗੀ।
ਬੰਦਾ ਘਰੇ ਰਹਿੰਦਾ, ਤੂੰ ਮਾਸੀ ਵੱਲ ਜਾਣਾ ਸੀ। ਤੂੰ ਮੈਨੂੰ ਕਹਿੰਦੀ ਮੈਂ ਪਾਠ ਤੇ ਚੱਲੀ ਆ।
ਮੈਂ ਕਿਹਾ ਸੀ।
ਤੂੰ ਮੈਨੂੰ ਕਿਹਾ ਮੈਂ ਪਾਠ ਤੇ ਚੱਲੀ ਆ, ਮਾਸੀ ਘਰੇ ਪਾਠ ਆ। ਫਿਰ ਤੂੰ ਇੱਦਾਂ ਕਾਹਦੇ ਨਿਕਲ ਗਈ ਬਿਨਾਂ ਤੂੰ ਘਰੋਂ?
ਮੇਰੀ ਗਲਤੀ ਹੈ।
ਤੈਨੂੰ ਮਿਲਦਾ ਨਹੀਂ ਕੁਝ?
ਨਹੀਂ, ਮੈਨੂੰ ਨਹੀਂ ਪਤਾ।
ਹੈ?
ਮੈਨੂੰ ਨਹੀਂ ਪਤਾ।
ਫਿਰ ਇੱਦਾਂ ਥੋੜ੍ਹਾ ਕਰੀਦਾ ਹੁੰਦਾ। ਤੈਨੂੰ ਪਹਿਲੇ ਦਿੱਲੀੋਂ ਲੱਭ ਕੇ ਲੈ ਕੇ ਆਏ ਆ। ਤੂੰ ਉਦੋਂ ਮੈਨੂੰ ਇਹੀ ਗੱਲ ਕਹੀ ਸੀ, ਮੈਂ ਨਹੀਂ ਕਹਿੰਦੀ
ਪਹਿਲਾਂ ਤੈਨੂੰ ਕਿੱਥੋਂ ਲੱਭ ਕੇ ਲਿਆਂਦਾ? ਕਿੱਥੋਂ ਲਿਆਂਦਾ?
ਦਿੱਲੀ।
ਹੁਣ ਆਹ ਤੇਰੇ ਹੱਥ 'ਚ ਸੱਟ ਕਿੱਦਾਂ ਵੱਜੀ ਆ?
ਆਹੋ। ਨਹੀਂ ਨਹੀਂ, ਡਿੱਗੀ ਹੋਣੀ ਕਿਤੇ।
ਇਹ ਉਲਟੇ ਹੋ ਗਏ ਸੀ ਨਾ।
ਫਿਰ ਤੈਨੂੰ ਉਹੀ ਤਾਂ ਸਮਝਾਉਣਾ ਕਿ ਨਾ ਬਾਹਰ ਖੜਾ ਕਰ, ਐਵੇਂ ਕੋਈ ਗੱਡੀ ਮੋਟਰਸਾਈਕਲ 'ਚ ਵੱਜ ਜਾਏਗੀ।
ਉਲਟੇ ਹੋ ਗਏ ਸੀ। ਅੱਛਾ ਤੁਸੀਂ ਅੱਗੋਂ ਨਹੀਂ ਜਾਵਾਂਗੀ।
ਇੱਦਾਂ ਥੋੜ੍ਹਾ ਗੱਲ ਹੁੰਦੀ ਹੈ ਨਾ। ਤੈਨੂੰ ਹਰ ਵਾਰੀ ਪਹਿਲੇ ਦਿੱਲੀ ਵੀ ਦਸ ਦਿਨ ਲੱਭਦੇ ਰਹੇ ਤੈਨੂੰ।
ਅੱਗੋਂ ਨਹੀਂ ਜਾਵਾਂਗੀ।
ਇਹ ਤਾਂ ਹੁਣ ਉਹਨਾਂ ਨੂੰ ਮਿਲ ਗਏ ਤੇ ਦੱਸਤਾ ਕਿਸੇ ਨੇ ਭਾਜੀ ਉਹਨਾਂ ਨੂੰ।
ਹਾਏ, ਰਿੰਕਾ ਦਾ ਪੁੱਤਰ ਏ।
ਫਿਰ ਤੈਨੂੰ ਇੱਦਾਂ ਸਾਰਾ ਕੁਝ ਤੂੰ ਕਿਸੇ ਨੂੰ ਦੱਸ ਦੇ ਕਿ ਭਾਈ ਮੈਂ ਫਲਾਣੇ ਦਾ ਮੇਰਾ ਨੰਬਰ ਹੈ ਜੀ। ਤੂੰ ਇੱਦਾਂ ਕਿਸੇ ਨੂੰ ਦੱਸਿਆ ਤਾਂ ਕਰ ਕਿ ਮੈਂ ਫਲਾਣੇ ਥਾਂ ਰਹਿਣੀ ਜਾਂਦੀ ਆ। ਤੂੰ ਭੁੱਲ ਜਾਂਦੀ ਆ, ਕਿਸੇ ਨੂੰ ਬੰਦਾ ਦੱਸ ਦਿੰਦਾ ਆ।
ਮੇ- ਮੇਰੀ ਗਲਤੀ ਏ, ਮੇਰੀ ਗਲਤੀ ਸਾਰੀ।
ਆਪਣੀ ਭੈਣ ਨੂੰ ਫੋਨ ਕਰਨਾ ਸੀ।
ਠੀਕ ਹੈ ਨਾ? ਹੁਣ ਜੇ ਤੈਨੂੰ ਮਾਸੀ ਦਾ ਘਰ ਪਤਾ, ਸਾਰਿਆਂ ਦਾ ਘਰ ਪਤਾ ਤੈਨੂੰ।
ਕਈ ਦਿਨ ਤੈਨੂੰ ਉੱਥੇ ਵੀ ਲੱਭਦਾ ਰਿਹਾ ਸਨੀ,
ਦਿੱਲੀ ਇਕੱਲੀ, ਦਿੱਲੀ ਤੂੰ ਇਕੱਲੀ ਆ ਚਲੇ ਜਾਂਦੀ। ਇਹ ਕੌਣ ਨੇ?
ਸਟੇਸ਼ਨ ਤੇ ਵੀ ਲੱਭਦਾ ਰਿਹਾ ਤੈਨੂੰ।
ਹੈਂ?
ਇਹ ਕੌਣ ਨੇ?
ਨਾਲ ਦੇ।
ਤਾਂ ਫੇਰ ਤੈਨੂੰ ਇੰਨਾ ਕੁਝ ਪਤਾ ਆ, ਫਿਰ ਤੂੰ ਉੱਥੇ ਬੈਠੀ ਕਾਹਦੇ ਰਹੀ ਇੰਨੇ ਦਿਨ?
ਉੱਥੇ ਤੇ ਲੱਭਦੇ ਰਹੇ ਸਟੇਸ਼ਨ ਤੇ ਵੀ, ਤਾਂ ਵੀ ਤੂੰ ਲੱਭੀ ਨਹੀਂ ਹੈਗੀ।
ਇੱਦਾਂ ਨਹੀਂ ਕਰੀਦਾ ਹੁੰਦਾ ਕਰੋ, ਇੱਦਾਂ ਨਹੀਂ ਜਾਈਦਾ ਹੁੰਦਾ।
ਨਹੀਂ, ਅੱਗੋਂ ਨਹੀਂ ਜਾਵਾਂਗੀ।
ਇਹ ਤਾਂ ਇਹਨਾਂ ਦਾ ਧੰਨਵਾਦ ਹੈ ਬਾਈ ਉਹਨਾਂ ਦਾ ਕਿ ਜਿਹਨਾਂ ਨੇ ਲੈ ਆਂਦਾ ਇੱਥੇ, ਸਾਨੂੰ ਤੂੰ ਮਿਲ ਗਈ।
ਨਹੀਂ ਵੀਰੇ, ਇੱਕ ਤੁਹਾਨੂੰ ਇਹ ਗੱਲ ਸਮਝ, ਇਹ ਜਾਣ ਕੇ ਨਹੀਂ ਕਰ ਰਹੀ, ਇਹ ਇਹ ਜਾਣ ਕੇ ਨਹੀਂ ਕਰ ਰਹੀ, ਇਹ ਗਾਂਹ ਵੀ ਕਰੂਗੀ, ਇਹ ਫਿਰ ਵੀ ਜਾਊਗੀ। ਇਹ ਤੁਹਾਨੂੰ ਮੈਂ ਗੱਲ ਦੱਸ ਦਿੰਦਾ, ਹਾਂ, ਇਹਨੇ ਇਹਨੂੰ ਚੇਤੇ ਨਹੀਂ ਰਹਿਣੀ ਇਹ ਗੱਲ, ਇਹਨੂੰ ਚੇਤੇ ਨਹੀਂ ਰਹਿਣੀ ਵੀ ਮੈਂ ਕਿਹਾ ਸੀ ਤੁਹਾਨੂੰ ਵੀ ਮੈਂ ਗਾਂਹ ਤੋਂ ਨਹੀਂ ਕਰਾਂਗੀ।
ਹਾਂ, ਇਹ ਕਹਿ ਦਿੰਦੀ ਹੈ ਬਈ ਨਹੀਂ ਕਰਾਂਗੀ। ਹਾਂਜੀ ਹਾਂਜੀ, ਭੁੱਲ ਜਾ।
ਇਹਨੂੰ ਪਿਛਲੀਆਂ ਗੱਲਾਂ ਪੁੱਛ ਕੇ ਇਹਨੂੰ ਚੇਤੇ ਨਹੀਂ। ਇਹ ਬਿਮਾਰੀ ਆ, ਜੇ ਤੁਸੀਂ ਐ ਸਮਝਾਓਗੇ ਨਹੀਂ ਇਹਨੂੰ ਨਾ, ਇੱਕ ਤਾਂ ਇਹਦੀ ਬਾਂਹ ਦੇ ਉੱਤੇ ਇੱਥੇ ਨਾ ਮੋਬਾਈਲ ਨੰਬਰ ਲਿਖਾ ਕੇ, ਆਪਣਾ ਟੈਟੂ ਕਰਵਾ ਕੇ ਮੋਬਾਈਲ ਨੰਬਰ ਲਿਖਾ ਦਿਓ, ਨਾਲ ਉੱਤੇ ਐਡਰੈਸ ਲਿਖਾ ਦਿਓ, ਠੀਕ ਆ। ਟੈਟੂ ਵਾਲੇ ਕਿੰਨੇ ਬੈਠੇ ਆ ਕਿਸੇ ਵੀ ਵੀਰ ਤੋਂ, ਨਹੀਂ ਤਾਂ ਸਾਡੇ ਹੈਗੇ ਇੱਕ ਦੋ ਵਾਕਫ ਉੱਤੇ ਫ੍ਰੀ ਲਿਖ ਦੇਣਗੇ, ਮੈਂ ਭੇਜ ਦਿੰਦਾ ਤੁਹਾਨੂੰ ਉੱਥੇ ਲੁਧਿਆਣੇ। ਔਰ ਦੂਸਰਾ ਇਹਦਾ ਇੱਕ ਟਰੀਟਮੈਂਟ ਇੱਥੋਂ ਚੱਲੇ, ਤੁਸੀਂ ਚਾਹੇ ਜਿੱਥੋਂ ਵੀ ਚਲਾਉਂਦੇ ਰਹੇ ਟਰੀਟਮੈਂਟ, ਅਸੀਂ ਤੁਹਾਡੇ ਤੇ ਕੋਈ ਸ਼ੱਕ ਨਹੀਂ ਕਰਦੇ, ਪਰ ਇੱਥੋਂ ਸਾਡੇ ਕੋਲ ਇਹਦੀ ਦਵਾਈ ਚੱਲੇ।
ਕੋਈ ਨਾ, ਲਿਖਾ ਦੇਣਗੇ ਵਧੀਆ।
ਹੁਣ ਦਵਾਈ ਸ਼ੁਰੂ ਕਰਤੀ ਅਸੀਂ, ਪੰਦਰਾਂ ਦਿਨਾਂ ਬਾਅਦ ਤੁਸੀਂ ਇਹਦਾ ਚੈੱਕਅਪ ਕਰਾ ਕੇ ਲੈ ਕੇ ਜਾਣਾ, ਉਸ ਤੋਂ ਬਾਅਦ ਮਹੀਨੇ ਮਹੀਨੇ ਦੀ ਦਵਾਈ ਦਿਆ ਕਰਾਂਗੇ ਅਸੀਂ। ਮਹੀਨੇ ਬਾਅਦ ਤੁਸੀਂ ਇੱਥੋਂ ਲੈ ਕੇ ਆਉਣਾ ਸਾਡੇ ਕੋਲ।
ਲੈਣੀ ਇੱਥੋਂ ਦਵਾਈ? ਦਵਾਈ ਖਾਇਆ ਕਰਨੀ ਇੱਥੋਂ।
ਦਵਾਈ ਖਾਧੀ ਹੈ।
ਨਹੀਂ ਨਹੀਂ, ਇੱਥੋਂ ਖਾਏਂਗੀ ਵੀ ਉਹਨਾਂ ਕੋਲੋਂ।
ਉਹਨਾਂ ਨੇ ਕਿਹਾ ਪੰਦਰਾਂ ਦਿਨ ਖਾਣੀ ਹੈ, ਪੰਦਰਾਂ ਦਿਨ ਖਾਣੀ ਹੈ।
ਹਾਂ ਹਾਂ।
ਇਹਦੀ ਲਾਈਫ ਟਾਈਮ ਦਵਾਈ ਚੱਲਣੀ ਆ,
ਲਾਈਫ ਟਾਈਮ ਮੇਰੇ ਜਨਮ ਤੋਂ ਪਹਿਲੇ ਹੀ ਆਹ ਦਵਾਈ ਖਾਂਦੇ ਪਏ ਨੇ ਦੋ
ਕੋਈ ਗੱਲ ਨਹੀਂ, ਉਹ ਆਪਾਂ ਡਾਕਟਰ ਨੂੰ ਦਿਖਾ ਲਾਂਗੇ ਨਾ।
ਮੈਂ ਕਿਹਾ ਮੈਂ ਕਿਹਾ ਤੀਹ ਚਾਲੀ ਸਾਲ ਹੋ ਗਏ ਨੇ।
ਹਾਂ, ਉਹ ਅੱਜ ਨਹੀਂ, ਹੁਣ ਮੈਂ ਨਹੀਂ ਦੇਖਣੀ, ਇਹ ਤਾਂ ਦੌਰੇ ਦੀ, ਇਹ ਦੌਰੇ ਦੀ ਆ, ਇਹ ਦੌਰੇ ਦੀ ਆ ਦਵਾਈ।
ਜਿਵੇਂ ਆਹ ਸਵੇਰੇ ਸ਼ਾਮ ਦੀ ਗੋਲੀ ਦੇ ਇਹ ਜਨਮ ਮੇਰੇ ਤੋਂ ਪਹਿਲਾਂ।
ਇਹ ਜੇ ਨਹੀਂ ਚੱਲੂਗੀ, ਇਹਨੇ ਇੱਕ ਦਿਨ ਨਹੀਂ ਦਵਾਈ ਖਾਧੀ ਨਾ, ਇਹਨੂੰ ਪ੍ਰੋਬਲਮ ਆ ਜਾਣੀ, ਤਾਂ ਹੀ ਇਹਨੂੰ ਪ੍ਰੋਬਲਮ ਆਉਂਦੀ। ਜਦੋਂ ਇਹ ਘਰੋਂ ਨਿਕਲ ਗਈ, ਦਵਾਈ ਖਾਧੀ ਨਹੀਂ, ਇਹਦੇ ਤੌਰ ਭੌਰ ਘੁੰਮ ਗਏ। ਕੱਲ੍ਹ ਸਵੇਰੋਂ ਫੋਨ ਆਇਆ, ਸਟੇਸ਼ਨ ਦੇ ਬਾਹਰ ਇੱਕ ਭੈਣ ਘੁੰਮਦੀ ਆ, ਵੀ ਚੰਗੇ ਘਰੋਂ ਲੱਗਦੀ ਆ, ਆਪਣਿਆਂ ਤੋਂ ਵਿਛੜੀ ਲੱਗਦੀ ਆ। ਚਲੋ ਅਸੀਂ ਉੱਥੇ ਗਏ, ਭੈਣ ਨੂੰ ਮਿਲੇ, ਤੁਹਾਡੇ ਸਾਹਮਣੇ ਤੁਸੀਂ ਦੇਖਿਆ, ਵੀਡੀਓ ਸ਼ੇਅਰ ਕੀਤੀ ਵੀ ਜੇ ਕੋਈ ਪਹਿਚਾਣਦਾ ਤਾਂ ਸਾਡੇ ਨਾਲ ਸੰਪਰਕ ਕਰੋ। ਭੈਣ ਨੂੰ ਬਹੁਤ ਪੁੱਛਿਆ, ਐਡਰੈਸ ਦੱਸਦੀ ਸੀ, ਇਹ ਦੱਸਦੀ ਸੀ ਇੰਨਾ ਹੀ ਵੀ ਦੁੱਗਰੀ ਦੀ ਰਹਿਣ ਵਾਲੀ ਆ ਮੈਂ, ਵੀ ਉੱਥੇ ਕਿਹਦਾ ਘਰ ਦੱਸਦੇ, ਕੀ ਕਹਿੰਦੇ ਘਰ ਦੇ ਨਾਲ ਤੁਹਾਡੇ ਕੀ ਆ, ਹੈਂ?
ਫਾਰਮ ਪੈ ਗਿਆ ਦੀਦੀ ਨੂੰ ਵੀ ਤੇ
ਸਰਫ ਦੀ ਫੈਕਟਰੀ ਦੱਸ ਰਹੇ ਸੀ।
ਹਾਂ, ਸਰਫ ਦੀ ਫੈਕਟਰੀ ਆ ਕਹਿੰਦੀ। ਹੁਣ ਸਾਨੂੰ ਵੀ ਪਤਾ ਨਹੀਂ ਲੱਗਿਆ ਕਿੱਥੇ ਆ ਸਰਫ ਦੀ ਫੈਕਟਰੀ, ਪਰ ਤੁਹਾਡੀਆਂ ਸ਼ੇਅਰ ਕੀਤੀਆਂ ਵੀਡੀਓ ਸਦਕਾ ਅੱਜ ਮਾਂ ਆਪਣੇ ਬੱਚਿਆਂ 'ਚ ਚੱਲੀ ਆ। ਭੈਣ ਦੀਆਂ ਦੋਨੋਂ ਭੈਣਾਂ ਆਈਆਂ ਲੈਣ ਵਾਸਤੇ, ਬੇਟਾ ਆਇਆ ਤੇ ਬਾਕੀ ਰਿਸ਼ਤੇਦਾਰ ਆਏ ਨੇ। ਇਹ ਰਹਿੰਦੇ ਦੁੱਗਰੀ ਹੋ ਤੁਸੀਂ? ਕਿੱਥੇ?
ਭਗਤ ਸਿੰਘ ਨਗਰ।
ਜੈਨ ਮੰਦਿਰ ਦੇ ਕੋਲੇ ਸ਼ਹੀਦ ਭਗਤ ਸਿੰਘ ਨਗਰ ਰਹਿੰਦੇ ਆ, ਦੁੱਗਰੀ ਕੋਲੇ ਵੀਰੇ ਹੁਣੀ। ਤੇ ਮਾਂ ਹੁਣ ਘਰੇ ਜਾਣਾ?
ਹਾਂ, ਹੁਣ ਘਰ ਜਾਣਾ ਹੈ।
ਤੇਰਾ ਬੇਟਾ ਤੈਨੂੰ ਕਿੰਨਾ ਪਿਆਰ ਕਰਦਾ, ਤੂੰ ਘਰੋਂ ਕਾਹਤੋਂ ਆਉਂਦੀ ਆ?
ਮੇਰੀ ਗਲਤੀ ਹੈ ਸਾਰੀ।
ਨਹੀਂ ਨਹੀਂ, ਗਲਤੀ ਨਹੀਂ, ਤੂੰ ਦਵਾਈ ਖਾਇਆ ਕਰ।
ਉਹ ਨਾ ਦੋ ਤਿੰਨ ਦਿਨ ਦਵਾਈ ਨਹੀਂ ਖਾਧੀ।
ਕਿਉਂ
ਹੈ ਨਹੀਂ ਸੀ।
ਨਹੀਂ? ਉਹ ਤਾਂ ਦਵਾਈ ਸੀਗੀ।
ਦਿੱਲੀ ਗਈ ਹੋਈ ਸੀ।
ਦਿੱਲੀ ਤਾਂ ਹੁਣ ਥੋੜੀ ਗਈ ਆ ਤੂੰ।
ਦਿੱਲੀ ਗਈ ਸੀ ਨਾ, ਤੇ ਘਰ ਦਵਾਈ ਕੋਈ ਨਹੀਂ ਸੀ, ਉਹ ਖਤਮ ਹੋ ਗਈ ਸੀ।
ਦਿੱਲੀ ਕਦੋਂ ਗਈ ਸਾਂ?
ਗਈ ਸੀ। ਕਿੰਨੇ ਦਿਨ ਹੋ ਗਏ ਹੋ ਗਏ।
ਦੇਖੋ, ਇਹਨੂੰ ਯਾਦ ਨਹੀਂ ਰਹਿੰਦੀਆਂ ਜੀ ਚੀਜ਼ਾਂ, ਇਸ ਕਰਕੇ ਇਹਨੂੰ ਬੱਚਿਆਂ ਵਾਂਗੂ ਸੰਭਾਲਣਾ ਪੈਣਾ। ਜੇ ਤਾਂ ਬੱਚਿਆਂ ਵਾਂਗੂ ਕੇਅਰ ਕਰੋਗੇ ਤਾਂ ਤਾਂ ਠੀਕ ਆ। ਦੇਖੋ, ਇਹਨੇ ਵੀ ਆਪਾਂ ਨੂੰ ਪਾਲਿਆ ਹੀ ਆ, ਚਾਹੇ ਜਿਹੋ ਜਿਹੀ ਮਰਜ਼ੀ ਸੀ। ਇਹ ਹੁਣ ਤੁਸੀਂ ਵੀ ਇਹਨੂੰ ਉਵੇਂ ਹੀ ਪਾਲਣਾ ਜਿਵੇਂ ਇਹਨੇ ਤੁਹਾਨੂੰ ਪਾਲਿਆ ਸੀ।
ਪਾਲਦੇ ਆ ਬਾਈ ਜੀ, ਕਰਦੇ ਤਾਂ ਉੱਦਾਂ ਹੀ ਆ। ਹੁਣ ਮੈਂ ਕੰਮ ਤੇ ਵੀ ਜਾਣਾ ਹੁੰਦਾ ਹੈ, ਦਵਾਈ ਦੇ ਕੇ ਮੈਂ ਜਾਂਦਾ ਆ।
ਨਹੀਂ ਚਲੋ, ਕਦੇ ਗਲਤੀ ਵੀ ਹੋ ਜਾਂਦੀ ਹੈ, ਮਿਸ ਹੋ ਜਾਂਦੀ ਹੈ ਗੱਲ, ਪਰ ਇੱਕ
ਥੱਲੇ ਬਹਿ ਜਾ।
ਤਾਂ ਨਹੀਂ ਕੋਈ ਹੋਣ ਦਿੰਦੇ, ਸਾਡੇ ਆਂਢ ਗੁਆਂਢ ਵੀ ਖਿਆਲ ਰੱਖਦਾ ਜੀ।
ਹਾਂ ਹੂੰ
ਆਹ ਆਂਟੀ ਵੀ ਦੇਖ ਲੈਣ ਤਾਂ ਅੰਦਰ ਮੋੜ ਲਿਆਂਦੇ ਆ।
ਹੁਣ ਜਿਵੇਂ ਤੁਸੀਂ ਕਹਿੰਦੇ ਸੀ ਨਾ ਵੀ ਇਹਨੂੰ ਤੁਸੀਂ ਭੇਜ ਉੱਧਰ ਭੇਜ ਤਾਂ ਚਲੇ ਗਈ ਭੂਆ ਦੇ ਘਰੇ, ਮਾਸੀ ਦੇ, ਇਕੱਲੀ ਨਹੀਂ ਜਾਣ ਦੇਣਾ, ਧਿਆਨ ਰੱਖਣਾ।
ਮਾਸੀ ਘਰੇ ਨਹੀਂ ਜਾਣ ਹੀ ਨਹੀਂ ਦਿੱਤਾ ਇਕੱਲੇ ਨੂੰ,
ਚਲੀ ਜਾਂਦੀ ਹੈ ਵੀਰੇ, ਕੱਲੀ
ਹੂੰ
ਜਾਣ ਨਹੀਂ ਦਿੱਤਾ ਫਿਰ ਆ ਜਾਂਦੇ ਚਲੇ ਜਾਂਦੇ, ਜਾਣ ਨਹੀਂ ਦਿੱਤਾ।
ਵੀ ਚਲੀ ਜਾਂਦੀ ਹੈ। ਜਦੋਂ ਠੀਕ ਠਾਕ ਹੁੰਦੀ ਚਲੀ ਜਾਂਦੀ ਹੈ। ਸਾਨੂੰ ਇਹ ਨਹੀਂ ਸੀ ਵੀ ਅੱਜ ਇਹ ਬਾਹਰ ਚਲੀ ਜਾਊਗੀ।
ਆ ਵੀ ਗਏ, ਇੱਦਾਂ ਹੀ ਨਹੀਂ ਸੀ ਸਾਨੂੰ।
ਹੂੰ
ਨਹੀਂ ਤਾਂ ਅਸੀਂ ਗੁਆਂਢ ਮੱਥਾ ਸਾਰੇ ਸਭ ਸਾਰੀ ਗਲੀ ਅਸੀਂ ਰੋਕ ਲੈਂਦੇ ਹਾਂ।
ਇੱਦਾਂ ਤਾਂ ਹੁਣ ਇਕੱਲੇ ਦਿੱਲੀ ਚਲੀ ਆ ਜਾਣੇ ਜਾਂਦੀ।
ਹੁਣ ਇੱਕ ਤਾਂ ਧਿਆਨ ਰੱਖਣਾ, ਉਹ ਲਿਖਾ ਦਿਓ ਤੁਸੀਂ।
ਲਿਖਾ
ਇੱਕ ਦਵਾਈ ਇੱਥੋਂ ਸਾਡੇ ਕੋਲੋਂ ਕੰਟੀਨਿਊ ਕਰਨੀ ਕਰੋਗੇ ਜੇ ਹਾਂ ਜਾਂ ਨਾ ਦੱਸੋ?
ਕਰਾਂਗੇ ਜੀ।
ਹਾਂ, ਦਵਾਈ ਤੁਹਾਨੂੰ ਫ੍ਰੀ ਮਿਲਣੀ, ਕੋਈ ਖਰਚਾ ਨਹੀਂ ਆਉਣਾ।
ਨਹੀਂ ਨਹੀਂ
ਬਸ ਇੱਥੋਂ ਦਵਾਈ ਸ਼ੁਰੂ ਕਰਾ ਲਓ ਤੁਸੀਂ, waheguru ਕਿਰਪਾ ਕਰਨਗੇ, ਜਮਾਂ ਠੀਕ ਹੋ ਜਾਊਗੀ। ਮਹਾਰਾਜ ਮਿਹਰ ਕਰਨਗੇ। ਅਸੀਂ ਦਵਾਈਆਂ ਦੇ ਲੰਗਰ ਲੱਗਦੇ, ਅਸੀਂ ਵੀ ਨਹੀਂ ਦਿੰਦੇ, ਇਹ ਮਹਾਰਾਜ ਦੇ ਘਰ ਦਾ ਹੀ ਹੈ ਕੋਈ, ਅਸੀਂ ਕੌਣ ਆ ਦਵਾਈਆਂ ਦੇਣ ਵਾਲੇ ਭਾਈ।
ਨਹੀਂ ਨਹੀਂ।
ਠੀਕ ਆ, ਠੀਕ ਆ। ਰੇਣੁ ਭੈਣੇ, ਜਾਣਾ ਫੇਰ ਮੁੰਡੇ ਨਾਲ? ਭੇਜ ਦਈਏ? ਚੱਲ ਠੀਕ ਆ। ਇਹ ਕਿਹੜੀਆਂ ਰਿਪੋਰਟਾਂ ਕਰਾਈਆਂ ਜਿਹੜੀਆਂ ਮੰਗਾਇਓ, ਟੈਸਟ ਵਗੈਰਾ ਕੀ ਹੋਏ ਅੰਦਰ। ਤੇ ਅੱਜ ਰੇਣੁ ਭੈਣ ਆਪਣੇ ਘਰ ਚੱਲੀ ਆ, ਆਪਣੇ ਬੇਟੇ ਦੇ ਨਾਲ, ਆਪਣੇ ਪਰਿਵਾਰ ਦੇ ਨਾਲ ਜੀ। ਬਸ ਅਰਦਾਸ ਕਰਿਓ ਭੈਣ ਤੰਦਰੁਸਤ ਰਵੇ, ਚੜ੍ਹਦੀ ਕਲਾ 'ਚ ਰਵੇ। ਇੱਦਾਂ ਮਾਵਾਂ ਸਾਡੀਆਂ ਭੈਣਾਂ ਸੜਕਾਂ ਤੇ ਨਾ ਰੋਲਣ, ਉਹਨਾਂ ਦੀ ਜ਼ਿੰਦਗੀ ਦੇ ਵਿੱਚ ਖੁਸ਼ੀਆਂ ਹੀ ਆਉਣ। ਅਰਦਾਸ ਕਰਿਓ। waheguru ਜੀ ਕਾ ਖਾਲਸਾ, waheguru ਜੀ।